ਹਾਂਜੀ ਸਾਥੀਓ, ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੱਖ-ਵੱਖ ਕਾਲਜਾਂ ਦੇ ਯੋਗਤਾ ਪੂਰੀ ਕਰਦੇ ਅਸਿਸਟੈਂਟ ਪ੍ਰੋਫੈਸਰ ਆਂ, ਜੋ ਕਿ ਕਾਲਜਾਂ ਦੇ ਵਿੱਚ ਬਤੌਰ ਪੀਟੀਏ ਫੰਡ ਤੇ ਕੰਮ ਕਰ ਰਹੇ ਹਾਂ। ਤੇ ਅਸੀਂ ਪੰਜਾਬੀ ਯੂਨੀਵਰਸਿਟੀ ਵਿਖੇ ਆਪਣੀ ਮੰਗ ਨੂੰ ਮਨਵਾਉਣ ਦੇ ਲਈ ਪਿਛਲੇ 113 ਦਿਨਾਂ ਤੋਂ ਧਰਨਾ ਜਿਹੜਾ ਚਲਾਇਆ ਹੋਇਆ ਹੈਗਾ। ਤੇ ਸਾਡੀ ਮੁੱਖ ਮੰਗ ਜਿਹੜੀ ਹੈਗੀ ਹੈ ਕਿ ਪੀਟੀਏ ਅਧਿਆਪਕਾਂ ਨੂੰ ਗੈਸਟ ਤੇ ਤਬਦੀਲ ਕੀਤਾ ਜਾਵੇ, ਜੋ ਕਿ ਸਮੇਂ-ਸਮੇਂ ਤੇ ਪੰਜਾਬੀ ਯੂਨੀਵਰਸਿਟੀ ਵੱਲੋਂ ਕੀਤਾ ਗਿਆ ਹੈ। ਪਰ ਅਸੀਂ ਇਸ ਮੰਗ ਨੂੰ ਲੈ ਕੇ ਯੂਨੀਵਰਸਿਟੀ ਦੇ ਉੱਚ ਅਧਿਕਾਰੀਆਂ ਨਾਲ ਵਾਰ-ਵਾਰ ਮੀਟਿੰਗਾਂ ਹੋਈਆਂ ਨੇ। ਉਹਨਾਂ ਦੇ ਵਿੱਚ ਸਾਨੂੰ ਇਹੀ ਭਰੋਸਾ ਮਿਲਿਆ ਸੀਗਾ ਕਿ ਵਾਇਸ ਚਾਂਸਲਰ ਸਰ ਦੇ ਆਉਣ ਤੋਂ ਬਾਅਦ ਤੁਹਾਡਾ ਜਿਹੜਾ ਮੁੱਦਾ ਹੈਗਾ ਗਾ ਉਹ ਸਿੰਡੀਕੇਟ ਦੇ ਵਿੱਚ ਵਿਚਾਰਿਆ ਜਾਏਗਾ। ਅੱਜ ਸਿੰਡੀਕੇਟ 21 ਮਾਰਚ ਨੂੰ ਹੋ ਰਹੀ ਹੈ ਤੇ ਅਸੀਂ ਸਿੰਡੀਕੇਟ ਦਫ਼ਤਰ ਦੇ ਅੱਗੇ ਹੀ ਆਪਣਾ ਰੋਸ ਪ੍ਰਦਰਸ਼ਨ ਜਿਹੜਾ ਕਰ ਰਹੇ ਹਾਂ। ਸਾਨੂੰ ਇਹ ਵਿਸ਼ਵਾਸ ਦਿਵਾਇਆ ਗਿਆ ਸੀਗਾ ਕਿ ਤੁਹਾਡਾ ਮਸਲਾ ਜਿਹੜਾ ਹੈਗਾ ਗਾ ਸਿੰਡੀਕੇਟ ਦੇ ਵਿੱਚ ਰੱਖਿਆ ਜਾਵੇਗਾ, ਪਰ ਸਾਡਾ ਮਸਲਾ ਜਿਹੜਾ ਹੈਗਾ ਸਿੰਡੀਕੇਟ ਦੇ ਵਿੱਚ ਵਿਚਾਰਿਆ ਨਹੀਂ ਜਾ ਰਿਹਾ, ਜਿਸ ਵਜੋਂ ਅਸੀਂ ਅੱਜ ਆਪਣੇ ਸਾਥੀਆਂ ਦੇ ਸਮੇਤ ਰੋਸ ਪ੍ਰਦਰਸ਼ਨ ਦੇ ਲਈ ਇਕੱਠੇ ਹੋਏ ਹਾਂ ਤਾਂ ਕਿ ਸਾਡੀ ਜਾਇਜ਼ ਮੰਗ ਹੈ ਜਿਹੜੀ ਉਹ ਸਿੰਡੀਕੇਟ ਦੇ ਵਿੱਚ ਵਿਚਾਰੀ ਜਾਵੇ ਤੇ ਸਾਡੇ ਮਸਲੇ ਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਗਾ ਉਹ ਹੱਲ ਕੀਤਾ ਜਾਵੇ। ਧੰਨਵਾਦ।
ਸਾਥੀਓ, ਅਸੀਂ ਯੂਜੀਸੀ ਦੇ ਨਿਯਮਾਂ ਅਨੁਸਾਰ ਯੋਗਤਾ ਪੂਰੀ ਕਰਦੇ ਪੀਟੀਏ ਅਧਿਆਪਕ, ਪੀਟੀਏ ਦੇ ਵਿੱਚੋਂ ਸਾਨੂੰ ਬਿਲਕੁਲ ਨਿਗੂਣੀਆਂ ਤਨਖਾਹਾਂ, ਜਿਹੜਾ ਫੰਡ ਕਾਲਜ ਦੇ ਵਿੱਚ ਕਿਸੇ ਵਿਦਿਆਰਥੀਆਂ ਦੇ ਮਸਲਿਆਂ ਨੂੰ, ਮੰਗਾਂ ਨੂੰ, ਉਹਨਾਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ ਲਈ ਲੱਗਣਾ ਸੀ, ਉਹਨਾਂ ਫੰਡਾਂ ਦੇ ਵਿੱਚੋਂ ਸਾਨੂੰ ਬਹੁਤ ਹੀ ਨਿਗੂਣੀ ਜਿਹੜੀ ਤਨਖਾਹ ਦਿੱਤੀ ਜਾਂਦੀ ਹੈ। ਅਸੀਂ ਉਹਨਾਂ ਮੰਗਾਂ ਨੂੰ ਲੈ ਕੇ 113 ਦਿਨਾਂ ਤੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਬੈਠੇ ਹੋਏ ਹਾਂ, ਜਿਹਦੇ ਵਿੱਚ ਸਾਡੀ ਮੁੱਖ ਮੰਗ ਹੈ ਕਿ ਜਿਵੇਂ ਪਹਿਲਾਂ ਯੂਨੀਵਰਸਿਟੀ ਵਿੱਚ ਗੈਸਟ ਦੇ ਵਿੱਚ ਤਬਦੀਲ ਕਰ ਦਿੱਤਾ ਜਾਂਦਾ ਸੀ ਪੀਟੀਏ ਮੱਧ ਵਾਲਿਆਂ ਨੂੰ, ਉਸੇ ਤਰੀਕੇ ਨਾਲ ਸਾਨੂੰ ਵੀ ਪੀਟੀਏ ਵਿੱਚੋਂ ਗੈਸਟ 'ਚ ਤਬਦੀਲ ਕੀਤਾ ਜਾਵੇ ਅਤੇ ਯੂਜੀਸੀ ਦੇ ਨਿਯਮਾਂ ਅਨੁਸਾਰ ਸਾਨੂੰ ਬੇਸਿਕ ਪੇ ਆ ਜਿਹੜੀ ਦਿੱਤੀ ਜਾਵੇ। ਪਰ ਸਾਡੀ ਮੰਗ ਤੇ ਕੋਈ ਵੀ ਕਿਸੇ ਵੀ ਤਰੀਕੇ ਦਾ ਜਿਹੜਾ ਚੰਗਾ ਜਿਹੜਾ ਰਿਸਪੌਂਸ ਆ ਉਹ ਨਹੀਂ ਆ ਰਿਹਾ। ਅਸੀਂ ਸਾਰੇ ਉੱਚ ਅਧਿਕਾਰੀਆਂ ਨੂੰ ਮਿਲ ਚੁੱਕੇ ਹਾਂ। ਅੱਜ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਜਿਹੜੀ ਸਿੰਡੀਕੇਟ ਮੀਟਿੰਗ ਆ ਜਿਹੜੀ ਦਫ਼ਤਰ ਦੇ ਵਿੱਚ ਚੱਲ ਰਹੀ ਹੈ, ਅਸੀਂ ਅੱਜ ਦਫ਼ਤਰ ਦੇ ਬਾਹਰ ਖੜ੍ਹੇ ਹਾਂ ਆਪਣੀਆਂ ਮੰਗਾਂ ਨੂੰ ਲੈ ਕੇ। ਇਹ ਅੱਜ ਪੋਸਟਰ ਪ੍ਰਦਰਸ਼ਨੀ ਅਸੀਂ ਕਰ ਰਹੇ ਹਾਂ ਤਾਂ ਜੋ ਅਸੀਂ ਆਪਦੀਆਂ ਮੰਗਾਂ ਨੂੰ ਮਨਵਾ ਸਕੀਏ, ਇਹਨਾਂ ਦਾ ਧਿਆਨ ਆ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਵੱਲ ਦਵਾ ਸਕੀਏ। ਅਸੀਂ ਸਾਰੇ ਇਨਸਾਫ ਪਸੰਦ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਇਸ ਧਰਨੇ ਦੇ ਵਿੱਚ ਸਾਥ ਦਿਓ। ਸਾਡੀ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਆ ਕਿ ਤੁਸੀਂ ਇਸ ਧਰਨੇ ਵਿੱਚ ਸਾਡਾ ਸਮਰਥਨ ਕਰੋ। ਸਾਰਿਆਂ ਦਾ ਧੰਨਵਾਦ।
ਸਤਿ ਸ਼੍ਰੀ ਅਕਾਲ।
ਜਿਵੇਂ ਤੁਹਾਨੂੰ ਪਤਾ ਹੈ ਕਿ ਪਿਛਲੇ 113 ਦਿਨਾਂ ਤੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਪੀਟੀਏ ਅਧਿਆਪਕਾਂ ਦਾ ਧਰਨਾ ਚੱਲ ਰਿਹਾ ਹੈ ਤੇ ਪੀਟੀਏ ਅਧਿਆਪਕਾਂ ਜੋ ਇੱਕ ਨਿਗੂਣੀ ਤਨਖਾਹ ਤੇ ਲਗਾਤਾਰ ਕੰਮ ਕਰ ਰਹੇ ਨੇ, ਇਹ ਇੱਕ ਤਰ੍ਹਾਂ ਦਾ ਸ਼ੋਸ਼ਣ ਵੀ ਹੈ, ਨੌਜਵਾਨ ਦਾ, ਨਵੇਂ ਵਰਗ ਦਾ, ਪੜ੍ਹੇ ਲਿਖੇ ਵਰਗ ਦਾ ਸ਼ੋਸ਼ਣ ਵੀ ਹੈ, ਜੋ ਪਹਿਲਾਂ ਅਸੀਂ ਪ੍ਰਾਈਵੇਟੇਸ਼ਨ ਵਰਗਾਂ ਦੇ ਵਿੱਚ ਦੇਖਦੇ ਹੁੰਦੇ ਸੀ, ਉਹੀ ਉਸੇ ਚੀਜ਼ਾਂ ਤੇ ਅੱਜ ਕੱਲ੍ਹ ਸਰਕਾਰ ਉਤਰੀ ਹੋਈ ਹੈ, ਹੈ ਨਾ। ਸਰਕਾਰੀ ਸੰਸਥਾਵਾਂ ਦੇ ਵਿੱਚ ਉਸ ਤਰ੍ਹਾਂ ਦਾ ਹੀ ਸ਼ੋਸ਼ਣ ਹੋ ਰਿਹਾ। ਸ਼ੋਸ਼ਣ ਕਿਉਂ ਹੈ ਕਿ ਇਹ ਸਿਰਫ 20,000 ਜਿਹੜੀ ਸਾਨੂੰ PhD ਤੱਕ, MA, PhD, ਐਮਫਿਲਾਂ ਕੀਤੀਆਂ ਹੋਈਆਂ ਬੰਦੇ ਨੇ, ਜਿਹੜੇ ਉੱਚ ਪੱਧਰ ਦੀਆਂ ਡਿਗਰੀਆਂ ਪ੍ਰਾਪਤ ਨੇ, ਹੈ ਨਾ, ਉਹਨਾਂ ਨੂੰ ਵੀ 20,000 ਤੇ 20,000 ਵੀ ਜਿਹੜਾ ਹੈਗਾ ਕੁੱਲ 6 ਤੋਂ 7 ਮਹੀਨੇ ਹੈ, ਹੈ ਨਾ, ਤਾਂ 5 ਤੋਂ 6 ਮਹੀਨੇ, ਜਿਹੜੇ 4 ਮਹੀਨੇ ਨੇ, ਉਹ ਇੱਕ ਤਰ੍ਹਾਂ ਦੀ ਬੇਰੁਜ਼ਗਾਰ ਵਰਗਾ ਹੀ ਅਸੀਂ ਹੰਡਾਉਂਦੇ ਹਾਂ। ਤਾਂ ਹੁਣ ਇਹ ਹੈ ਕਿ ਇਹ ਅਸੀਂ ਕੁਝ ਕੁ ਬੰਦਿਆਂ ਨਾਲ ਹੀ ਵਿਤਕਰਾ ਹੋ ਰਿਹਾ ਹੈ। ਬਾਕੀ ਜਿਹੜੀ ਵੀ ਇਸ ਸੰਸਥਾ ਦੇ ਵਿੱਚ ਕਾਰਜਸ਼ੀਲ ਨੇ ਪੜ੍ਹਾਉਣ ਦੇ ਵਿੱਚ, ਉਹ ਵੱਖ-ਵੱਖ ਉਹ ਗੈਸਟ, ਕੰਟਰੈਕਟ ਜਾਂ ਰੈਗੂਲਰ ਦੇ ਤੌਰ ਤੇ ਪੜ੍ਹਾ ਰਹੇ ਨੇ, ਜਿਨ੍ਹਾਂ ਦੀ ਤਨਖਾਹ ਲਗਭਗ 50 ਤੋਂ ਲੈ ਕੇ ਲੱਖ ਲੱਖ, 2-2 ਲੱਖ ਤੱਕ ਹੈਗੀਆਂ ਨੇ। ਫਿਰ ਉਹੀ ਕਾਰਜ ਸੇਮ ਅਸੀਂ ਕਰ ਰਹੇ ਹਾਂ, ਬਰਾਬਰ ਵਰਕਲੋਡ ਤੇ ਕੰਮ ਕਰ ਰਹੇ ਹਾਂ, ਪਰ ਸਾਨੂੰ 20,000, ਉਹ ਵੀ 5-7 ਮਹੀਨੇ ਹੀ। ਇਹ ਬਹੁਤ ਵੱਡੇ ਪੱਧਰ ਦਾ ਸ਼ੋਸ਼ਣ ਹੈ ਜੋ ਇੱਕ ਨੌਜਵਾਨ ਵਰਗ ਨਾਲ ਇਹ ਸਰਕਾਰੀ ਸੰਸਥਾਵਾਂ ਕਰ ਰਹੀਆਂ ਨੇ ਜਾਂ ਸੱਤਾ ਕਰ ਰਹੀ ਹੈ ਜਾਂ ਇੱਥੋਂ ਦੇ ਪ੍ਰਸ਼ਾਸਨਿਕ ਅਧਿਕਾਰੀ ਕਰ ਰਹੇ ਨੇ। ਇਹਦੇ ਜ਼ਿੰਮੇਵਾਰ ਵੀ ਸਿੱਧੇ ਸਿੱਧੇ ਇਹੀ ਨੇ। ਤੇ ਅਸੀਂ ਇੱਕ ਤਾਂ ਜਮਹੂਰੀ ਲੋਕਾਂ ਨੂੰ, ਸਮਾਜ ਦੀਆਂ ਲੋਕ ਹੱਕਾਂ ਵਿੱਚ ਖੜਨ ਵਾਲੀਆਂ ਜਥੇਬੰਦੀਆਂ ਨੂੰ ਸਾਡੇ ਹੱਕ ਵਿੱਚ ਆਉਣ ਦੀ ਇੱਕ ਅਪੀਲ ਕਰਦੇ ਹਾਂ ਕਿ ਸਾਡੇ ਨਾਲ ਸਾਡੇ ਹੱਕਾਂ ਦੇ ਵਿੱਚ ਖੜੋ ਤੇ ਤਾਂ ਕਿ ਅਸੀਂ ਆਪਦੇ ਹੱਕ ਪ੍ਰਾਪਤ ਕਰ ਸਕੀਏ। ਸਾਨੂੰ ਸਾਡਾ ਬਰਾਬਰ ਦਾ ਜਿਹੜਾ ਹੱਕ ਚਾਹੀਦਾ। ਤੇ ਇਹ ਜਦੋਂ ਅੱਜ ਲਾ ਲਓ ਸਿੰਡੀਕੇਟ ਮੀਟਿੰਗ ਹੋ ਰਹੀ ਹੈ, ਪਿਛਲੇ ਅਸੀਂ 15 ਦਿਨਾਂ ਤੋਂ ਹੀ, ਕਿਉਂਕਿ ਅੱਜ ਯੂਨੀਵਰਸਿਟੀ ਦੇ ਅਹਿਮ ਮੁੱਦੇ ਵਿਚਾਰੇ ਜਾਣੇ ਨੇ, ਪਰ ਅਸੀਂ 15 ਦਿਨਾਂ ਤੋਂ ਕਹਿ ਰਹੇ ਹਾਂ ਕਿ ਅਸੀਂ 113 ਦਿਨਾਂ ਤੋਂ ਬੈਠੇ ਹਾਂ ਜੀ, ਸਾਡਾ ਮੁੱਦਾ ਵੀ ਇਸ ਮੀਟਿੰਗ ਦੇ ਵਿੱਚ ਵਿਚਾਰਿਆ ਜਾਵੇ, ਪਰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਕੰਨਾਂ ਤੇ ਜੂੰ ਤੱਕ ਨਹੀਂ ਹਿੱਲੀ ਸਰਕੀ, ਤੇ ਉਹਨਾਂ ਨੇ ਸਾਡੀ ਗੱਲ ਕਿਸੇ ਵੀ ਤਰੀਕੇ ਨਾਲ ਮਤਲਬ ਉਹਨੂੰ ਸੀਰੀਅਸ ਨਹੀਂ ਲੈਂਦੇ ਹੋਏ ਸਾਡਾ ਇਸ ਮੀਟਿੰਗ ਦੇ ਵਿੱਚ ਮੁੱਦਾ ਨਹੀਂ ਪਾਇਆ। ਤੇ ਅੱਜ ਅਸੀਂ ਉਸ ਦੇ ਰੋਸ ਵਜੋਂ ਅਸੀਂ ਪੋਸਟਰ ਲੈ ਕੇ ਸਾਡੀਆਂ ਮੰਗਾਂ ਨੂੰ, ਹੈ ਨਾ, ਲੋਕਾਂ ਦੇ ਸਾਹਮਣੇ ਲੈ ਕੇ ਆਏ ਹਾਂ। ਤੇ ਲੋਕਾਂ ਤੋਂ ਸਾਨੂੰ ਅਪੀਲ ਹੈ, ਲੋਕ ਹੱਕਾਂ ਦੇ ਵਿੱਚ ਖੜਨ ਵਾਲੇ ਲੋਕਾਂ ਤੱਕ ਅਪੀਲ ਹੈ ਵੀ ਸਾਡੇ ਹੱਕਾਂ ਦੇ ਨਾਲ, ਸਾਡੀ ਗੱਲ ਦੇ ਵਿੱਚ ਸ਼ਾਮਲ ਹੋ ਕੇ, ਸਾਡੇ ਨਾਲ ਸ਼ਾਮਲ ਹੋ ਕੇ ਸਾਨੂੰ ਹੱਕ ਦਿਵਾਉਣ ਦੇ ਵਿੱਚ ਸਾਡੇ ਨਾਲ ਇਕੱਤਰ ਹੋਵੋ, ਤੇ ਤਾਂ ਕਿ ਇਸ ਸ਼ੋਸ਼ਣ ਵਾਲੇ ਜਿਹੜਾ ਹੈਗਾ ਵਰਤਾਰਾ ਹੈਗਾ, ਇਸ ਨੂੰ ਰੋਕਿਆ ਜਾ ਸਕੇ, ਆਉਣ ਵਾਲੀ ਪੀੜ੍ਹੀ ਨੂੰ ਆਪਦੇ ਹੱਕ ਮਿਲ ਸਕਣ। ਇਹ ਸਾਡੀ ਹੀ ਮੰਗ ਨਹੀਂ ਹੈਗੀ। ਇਹ ਜਲਾਲ ਅੱਜ ਇੱਥੇ ਪ੍ਰੋਫੈਸਰ ਹੀ ਨਹੀਂ ਖੜੇ ਤੇ ਹੋਰ ਵੀ ਵਰਗ ਜਿਹੜੇ 5-5, 7-7 ਹਜ਼ਾਰ ਤੇ ਕੰਮ ਕਰ ਰਹੇ ਨੇ, ਉਹਨਾਂ ਦੀ ਵੀ ਗੱਲ ਹੈ। ਇਹ ਜੇ ਐਵੇਂ ਦਬਾਉਣ ਵਾਲਾ ਇਹਨਾਂ ਦੀ ਰਣਨੀਤੀਆਂ ਕਾਮਯਾਬ ਹੁੰਦੀਆਂ ਰਹੀਆਂ ਤਾਂ ਲੋਕ ਹੱਕ ਮੰਗਣ ਵਾਲੇ ਜਿਹੜੇ ਜਮਹੂਰੀ ਲੋਕ ਨੇ ਜਾਂ ਜਿਹੜੇ ਲੋਕ ਹੱਕਾਂ ਦੀ ਆਵਾਜ਼ ਹੈ, ਉਹ ਹਮੇਸ਼ਾ ਦਬਾਈ ਜਾਂਦੀ ਰਹੂਗੀ। ਤੇ ਅਸੀਂ ਇਹੀ ਹੈ ਕਿ ਇਸ ਹੱਕ ਦੇ ਵਿੱਚ ਜਾਂ ਦਬਾਉਣ ਵਾਲੇ ਲੋਕਾਂ ਦੇ ਵਿਰੋਧ ਦੇ ਵਿੱਚ ਲੋਕ ਏਕਤਾ ਦੀ ਲੋੜ ਹੁੰਦੀ ਹੈ ਤੇ ਉਸ ਲੋਕ ਏਕਤਾ ਦੇ ਵਜੋਂ ਅਸੀਂ ਸਭ ਨੂੰ ਅਪੀਲ ਕਰਦੇ ਹਾਂ, ਲੋਕ ਜਮਹੂਰੀ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਅਧਿਆਪਕ ਜਥੇਬੰਦੀਆਂ ਨੂੰ, ਵਿਦਿਆਰਥੀ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਸੰਘਰਸ਼ ਦੇ ਵਿੱਚ ਹਿੱਸਾ ਬਣ ਕੇ ਸਾਡਾ ਸਾਥ ਦਿਓ। ਧੰਨਵਾਦ।
ਅਸੀਂ ਸਾਰੇ ਯੂਨੀਵਰਸਿਟੀ ਦੇ ਵੱਖ-ਵੱਖ ਕਾਂਸਟੀਚੂਐਂਟ ਕਾਲਜਸ ਦੇ ਵਿੱਚੋਂ 113 ਦਿਨਾਂ ਤੋਂ ਲਗਾਤਾਰ ਧਰਨੇ ਦੇ ਉੱਤੇ ਪੀਟੀਏ ਸਟਾਫ ਬੈਠੇ ਹਾਂ। ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਡਾਇਰੈਕਟਰ, ਡੀਨ, ਰਜਿਸਟਰਾਰ, ਸਾਰੇ ਉੱਚ ਅਧਿਕਾਰੀਆਂ ਨੂੰ, ਇੱਥੋਂ ਤੱਕ ਕਿ ਵੀਸੀ ਸਰ ਨੂੰ ਵੀ ਮਿਲ ਚੁੱਕੇ ਹਾਂ, ਪਰ ਸਾਡੀ ਸਮੱਸਿਆ ਦਾ ਕੋਈ ਹੱਲ ਨਹੀਂ ਕੀਤਾ ਗਿਆ। ਇਹ ਸ਼ੁਰੂ ਤੋਂ ਹੀ ਪੰਜਾਬੀ ਯੂਨੀਵਰਸਿਟੀ ਦੇ ਇਤਿਹਾਸ ਦੇ ਵਿੱਚ ਹੁੰਦਾ ਆ ਰਿਹਾ ਕਿ ਜਿਹੜੇ ਅਧਿਆਪਕ ਆਪਣੀ ਯੋਗਤਾ ਪੂਰੀ ਕਰ ਲੈਂਦੇ ਸੀ ਯੂਜੀਸੀ ਦੀਆਂ ਸ਼ਰਤਾਂ ਦੇ ਅਨੁਸਾਰ, ਉਹਨਾਂ ਨੂੰ ਪੀਟੀਏ ਤੋਂ ਗੈਸਟ ਮੱਦ ਦੇ ਵਿੱਚ ਤਬਦੀਲ ਕਰ ਦਿੱਤਾ ਜਾਂਦਾ ਸੀ। ਪਰ ਸਾਡੀ ਵਾਰ ਇਹਨਾਂ ਨੇ ਇਹ ਨਹੀਂ ਕੀਤਾ। ਪਤਾ ਨਹੀਂ ਇਹ ਕਿਉਂ ਪਹਿਲਾਂ ਇਹਨਾਂ ਨੇ ਆਪਦਾ ਭਾਈ ਭਤੀਜਾਵਾਦ ਨਿਭਾਇਆ, ਸਾਡੇ ਨਾਲ ਇਹ ਮਤਰੇਆ ਵਿਵਹਾਰ ਕਿਉਂ ਕਰ ਰਹੇ ਨੇ। ਬਾਰ-ਬਾਰ ਅਸੀਂ ਆਪਣੀਆਂ ਮੰਗਾਂ ਇਹਨਾਂ ਦੇ ਸਾਹਮਣੇ ਰੱਖ ਰਹੇ ਹਾਂ। ਕਹਿਣ ਨੂੰ ਇਹ ਸਾਨੂੰ ਜ਼ਬਾਨੀ ਕਹਿ ਦਿੰਦੇ ਨੇ ਕਿ ਤੁਹਾਡਾ ਮੁੱਦਾ ਜਾਇਜ਼ ਆ, ਪਰ ਜਦੋਂ ਅਸੀਂ ਲਿਖਤੀ ਰੂਪ ਦੇ ਵਿੱਚ ਇਹਨਾਂ ਨੂੰ ਕਰਨ ਨੂੰ ਕਹਿ ਰਹੇ ਹਾਂ ਤਾਂ ਇਹ ਲਿਖਤੀ ਰੂਪ ਦੇ ਵਿੱਚ ਸਾਡਾ ਮੁੱਦਾ ਜਿਹੜਾ ਉਸ ਨੂੰ ਅਮਲੇ ਦੇ ਵਿੱਚ ਲੈ ਕੇ ਨਹੀਂ ਆ ਰਹੇ। ਇਸ ਕਰਕੇ ਸਾਡੀ ਸਾਰਿਆਂ ਦੇ ਅੱਗੇ ਗੁਜ਼ਾਰਿਸ਼ ਹੈ ਕਿ ਕਿਰਪਾ ਕਰਕੇ ਸਾਡੇ ਮੁੱਦੇ ਨੂੰ ਵਿਚਾਰਿਆ ਜਾਵੇ ਤੇ ਸਾਡਾ ਮੁੱਦਾ ਯੋਗ ਆ, ਉਸ ਨੂੰ ਹਰ ਹਾਲਤ ਦੇ ਵਿੱਚ ਹੱਲ ਕੀਤਾ ਜਾਵੇ।